ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਬੜਾ ਢਿੱਲਾ।
ਢਿੱਲਾ ਨਹੀਂ ਆ ਸਰ।
ਢਿੱਲਾ ਨਹੀਂ, ਸਵੇਰੇ ਮੈਂ 6 ਵਜੇ ਦਾ ਉੱਠਿਆ, 6 ਵਜੇ ਤੋਂ ਲੈ ਕੇ ਹੁਣ ਤੱਕ 12 ਵੱਜ ਗਏ, 6 ਘੰਟੇ ਤੁਸੀਂ ਵੇਖ ਸਕਦੇ ਜੇ ਕਿ ਮੇਰੀ ਲਾਈਫ ਵੇਖ ਲਓ ਤੁਸੀਂ ਬਸ। ਆਹ ਕਾਲਾਂ ਵੇਖ ਲਓ।
ਚੁੱਕੀਆਂ ਨਹੀਂ ਗਈਆਂ ਜਿਹੜੀਆਂ।
ਓਹੋ, ਆਹ ਕਾਲਾਂ ਜਿਹੜੀਆਂ ਚੁੱਕੀਆਂ ਵੀ ਨਹੀਂ ਗਈਆਂ, ਜਿਹੜੀਆਂ ਆਈਆਂ, ਜਿਹੜੀਆਂ ਆਨ ਦਾ ਵੇਖੋ ਤੁਸੀਂ ਕਿੰਨੇ ਵਜੇ ਆ।
ਓਹੋ।
12 ਵੱਜ ਕੇ 9 ਮਿੰਟ, 12 ਵੱਜ ਕੇ 7 ਮਿੰਟ ਤੇ ਆ। 7 ਮਿੰਟ ਤੋਂ ਚੈੱਕ ਕਰ ਲਓ ਤੁਸੀਂ ਬਸ, ਚੈੱਕ ਕਰੀ ਜਾਇਓ ਬਸ ਕਦੋਂ ਤੋਂ ਸ਼ੁਰੂ ਹੋਈਆਂ। ਆ ਸਵੇਰ ਦੀਆਂ ਕਾਲਾਂ ਨੇ, ਸਵੇਰ ਦੀਆਂ ਆ। ਮੈਂ ਹੁਣ ਜਾ ਕੇ ਥੋੜਾ ਜਿਹਾ ਆਪਣਾ ਜਿਹੜਾ ਵਾ ਕੰਟੈਕਟ ਵਾ ਨਾ, ਇਹ ਪਾਇਆ ਫਾਰਵਰਡ ਤੇ ਕਿ ਜਿਹੜਾ ਦੂਸਰੇ ਫੋਨ ਤੇ ਜਿਹੜਾ ਉੱਧਰ ਸਟਾਫ ਬੈਠਾ ਵਾ ਉਹ ਫੋਨ ਚੁੱਕੇਗਾ, ਤਾਂ ਕਰਕੇ ਮੈਨੂੰ ਕੋਈ ਕਾਲ ਨਹੀਂ ਆ ਰਹੀ। ਨਹੀਂ ਤੇ ਹੁਣ ਤੁਹਾਡੇ ਸਾਹਮਣੇ ਸਾਹਮਣੇ ਮੈਨੂੰ ਬੜੀਆਂ ਕਾਲਾਂ ਆ ਜਾਣੀਆਂ। ਤੇ ਆ ਵੇਖ ਲਓ ਤੁਸੀਂ, ਚੈੱਕ ਕਰ ਲਓ ਕਿੰਨੇ ਮਿਸ ਕਾਲਾਂ ਤੇ ਕਿੰਨੇ ਕਿੰਨੇ ਵਜੇ ਸ਼ੁਰੂ ਹੋਈਆਂ ਤੇ ਕਿੰਨੇ ਵਜੇ, 7 ਵਜੇ ਸ਼ੁਰੂ ਹੋਈਆਂ।
ਕਿੰਨੇ ਵਜੇ ਸ਼ੁਰੂ ਹੋਈਆਂ? ਨਹੀਂ ਲੈ, ਪਹਿਲਾਂ ਹੀ ਹੋ ਗਈਆਂ।
ਪਹਿਲਾਂ ਹੋਈਆਂ ਆ, 6:32 ਤੋਂ ਸ਼ੁਰੂ ਹੋਈਆਂ, 7:22, 7:23। ਵੇਖੋ ਤੁਸੀਂ, ਮੇਰੇ ਹਿਸਾਬ ਨਾਲ ਘੱਟੋ ਘੱਟ ਨਹੀਂ ਤੇ 150 200 ਕਾਲ ਹੋਣੀ ਆ, ਹਨਾ?
ਨਹੀਂ, ਚਲੋ ਹੁਣ ਐਕਸਪਲੇਨ ਕਰ ਦੋ।
ਕਿ ਇੱਕ ਵੀਡੀਓ ਪਾਈ ਸੀ ਆ ਜਿਸ ਬੱਚੇ ਮੇਰੇ ਕੋਲ ਵੇਖੋ ਇੰਨਾ ਕੁ ਜ਼ਿਆਦਾ ਸਮਾਂ ਰੁਝੇਵਿਆਂ ਭਰਿਆ ਸੀ, ਮੇਰੇ ਕੋਲ ਦਮਾਲਾ ਨਹੀਂ ਵੱਜਾ ਆਪਣਾ, ਮੇਰੇ ਕੋਲ ਦਸਤਾਰ ਨਹੀਂ ਸਜਾਈ ਗਈ ਆਪਣੀ। ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵਾਂ ਕਿ ਹਿੰਮਤ NGO Amritsar ਦੇ ਜਿਹੜੇ ਪੇਜ ਦੇ ਉੱਤੇ ਜਿਹੜੀ ਪਹਿਲੀ ਵੀਡੀਓ ਪਈ ਨਾ, 16-17 ਘੰਟੇ ਪਹਿਲਾਂ ਵੀਡੀਓ ਪਈ ਆ, ਤੇ ਉਸ ਵੀਡੀਓ ਨੂੰ ਜਾ ਕੇ ਵੇਖਿਓ, ਉਸ ਵੀਡੀਓ ਦੇ ਵਿੱਚ ਕੀ ਕੁਛ ਹੈਗਾ ਵਾ, ਉਸ ਵੀਡੀਓ ਦੇ ਵਿੱਚ ਕਿੰਨਾ ਕੁ ਦੁੱਖ ਆ ਉਸ ਪਰਿਵਾਰ ਦਾ। ਉਸ ਪਰਿਵਾਰ ਨੂੰ ਆਪਣਾ ਜਾਣ ਕੇ ਉਹਨਾਂ ਦੀ ਮਦਦ ਅਸੀਂ ਸਾਰੇ ਜਾਣੇ ਜ਼ਰੂਰ ਕਰੀਏ। ਇੱਕ ਇਹ ਗੱਲ, ਇੱਕ ਉਸ ਵੀਡੀਓ ਦੀ ਇੱਕ ਹੋਰ ਮਦਦ ਹੋ ਸਕਦੀ ਹੈ ਕਿ ਉਸ ਵੀਡੀਓ ਨੂੰ 40-50 ਹਜ਼ਾਰ ਮੇਰੇ ਹਿਸਾਬ ਨਾਲ ਜਦੋਂ ਤੱਕ ਤੁਹਾਡੇ ਕੋਲ ਵਲੌਗ ਆਉਣਾ ਵਾ ਉਦੋਂ ਲੱਖ ਟੱਪ ਜਾਣੀ ਆ। ਤੇ ਉਸ ਵੀਡੀਓ ਤੇ ਜਿੰਨੇ ਜਿੰਨੇ ਵੀ ਵਿਊ ਹੈਗੇ, ਜਿੰਨੇ ਵੀ ਸ਼ੇਅਰ ਹੋਏ ਆ, ਤੁਹਾਡਾ ਕੰਟਰੀਬਿਊਟ ਇਹ ਵੀ ਹੋਏਗਾ ਕਿ ਤੁਸੀਂ ਉਸ ਵੀਡੀਓ ਨੂੰ ਸ਼ੇਅਰ ਕਰ ਦਿਓ, ਹਨਾ। ਆ ਕਾਨਫਰੰਸ ਤੋਂ ਹਟ ਗਿਆ, ਫਿਰ ਫੋਨ ਆ ਗਿਆ ਜੀ, ਹਨਾ। ਮੈਂ ਚੁੱਕਾਂ ਫੋਨ ਤੁਹਾਡੇ ਸਾਹਮਣੇ?
ਚੁੱਕੋ ਚੁੱਕੋ।
ਹੈਲੋ, ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਹੈਲੋ, ਵਾਹਿਗੁਰੂ ਖਾਲਸਾ ਫਤਿਹ ਜੀ। ਮੈਂ ਜੀ ਹਰਪ੍ਰੀਤ ਬੋਲ ਰਿਹਾ ਜੀ, ਤਰਨ ਤਾਰਨ ਪਿੰਡ ਸਰਹਾਲੀ ਕਲਾਂ ਤੋਂ ਜੀ।
ਹਾਂਜੀ ਹਾਂਜੀ ਹਾਂਜੀ, ਬੋਲੋ ਜੀ।
ਹਾਂਜੀ ਵਾਹਿਗੁਰੂ ਜੀ, ਮੈਂ ਨਾ ਹੁਣੇ ਤੁਹਾਡੀ ਇੱਕ ਵੇਖ ਰਿਹਾ ਸੀ, ਆਪਣੇ ਉਹ ਜਿਹੜੇ ਉਹ ਚਾਰ ਪਰਿਵਾਰ ਦੇ ਮੈਂਬਰ ਆ, ਉਹਨਾਂ ਦੀ ਵੀਡੀਓ ਦੇਖ ਰਿਹਾ ਸੀ ਜੀ।
ਹਾਂਜੀ ਹਾਂਜੀ
ਹਾਂਜੀ, ਇਹ ਕਿੱਥੋਂ ਦੀ ਹੈ ਜੀ ਬਾਬਾ ਜੀ ਭਲਾ?
ਹਾਂਜੀ, ਇਹ ਬਾਬਾ ਜੀ ਹੈਗੇ ਜੀ ਰਈਏ ਤੋਂ ਜਾਈਦਾ ਵਾ ਨਾ ਆਪਾਂ ਨੂੰ, ਰਈਏ ਤੋਂ ਬਿਆਸ ਜਾਈਦਾ,
ਹਾਂਜੀ ਹਾਂਜੀ ਹਾਂਜੀ।
ਉਹਦੇ ਰਸਤੇ ਦੇ ਵਿੱਚ ਹੀ ਆ ਦੀਦਾਰ ਹੋਟਲ ਦੇ ਸਾਹਮਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Himmat Aujla vlogs ਦੇ ਉੱਤੇ। ਤੇ ਤੁਸੀਂ ਜਿਵੇਂ ਸਰ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਕਿ ਸਵੇਰੇ 6:30 ਵਜੇ ਤੋਂ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ। ਕਾਲਸ ਕਿਉਂ ਆ ਰਹੀਆਂ ਨੇ?
ਨਹੀਂ ਜਾਂਦੇ ਜਾਂਦੇ ਨਹੀਂ ਨਾ ਹੁਣ,
ਕਿਉਂਕਿ ਕੱਲ ਆਪਾਂ ਇੱਕ ਵੀਡੀਓ ਪਾਈ ਸੀ ਬੜੇ ਹੀ ਜ਼ਿਆਦਾ ਲੋੜਵੰਦ ਪਰਿਵਾਰ ਦੀਆਂ, ਤੇ ਉਹ ਵੀਡੀਓ ਦੇ ਉੱਤੇ ਅਸੀਂ ਆਪਣਾ ਨੰਬਰ ਦਿੱਤਾ ਤੇ ਉਹ ਵੀਡੀਓ ਬਹੁਤ ਜ਼ਿਆਦਾ ਚੱਲ ਰਹੀ ਆ, ਬਹੁਤ ਜ਼ਿਆਦਾ ਕੰਟੀਨਿਊਸਲੀ।
ਜਾਂਦੇ ਨਹੀਂ, ਸੰਗਤ ਹੁੰਦੀ ਨਾ ਬਾਬੇ ਛਡਾ ਦਈਏ, ਪਹਿਲਾਂ ਉਹਦੇ ਵਿੱਚ ਹਾਂ, ਤਾਂ ਕਰਕੇ ਨਹੀਂ ਜਾਂਦੇ। ਮੇਰਾ ਵੀ ਲਾਇਆ ਤੇ ਬਾਪੂ ਜੀ ਦਾ ਵੀ ਔਖਾ ਹੀ ਸਮਾਂ ਇਹ ਵੀ ਚਲੇ ਜਾਂਦਾ ਵਾ, ਘਰੋਂ ਤੇ ਆਸਰਾ ਭਾਈ ਉੱਥੇ ਉੱਥੇ ਦੋਨੋਂ ਭਰਾ ਹੀ ਖੜੇ ਆ, ਤੇ ਬੰਦੇ ਪਰ ਨਹੀਂ ਜਾਂਦੇ।
ਜਿਵੇਂ ਲਾ ਲਓ ਕਿ ਇੱਕ ਕਾਲ ਸੁਣ ਰਹੇ ਤੇ ਉਹਦੇ ਵਿੱਚ 12 12 14 14 ਕਾਲਸ ਹੋਰ ਆ ਰਹੀਆਂ ਨੇ ਵੇਟਿੰਗ 'ਚ, ਹਨਾ। ਤੇ ਉਹਨਾਂ ਦੀ ਮਦਦ ਵਾਸਤੇ ਲੋਕੀ ਪੁੱਛ ਰਹੇ ਨੇ, ਕੁਛ ਲੋਕ ਦੁੱਖ ਕਰ ਰਹੇ ਨੇ, ਬੜੇ ਜ਼ਿਆਦਾ ਲੋਕ ਰੋ ਰਹੇ ਨੇ ਤੇ ਉਹ ਕੁਛ ਹੀ ਚੱਲ ਰਿਹਾ।
ਹਾਂ,
ਅਸੀਂ ਸਵੇਰ ਦੀ ਟਾਈਮਿੰਗ ਵੇਖ ਲਓ ਤੁਸੀਂ ਕਿ 12:30 ਹੋ ਚੱਲੀ ਹੈ ਤੇ ਅਜੇ ਤੱਕ ਮੈਂ ਵਲੌਗ ਦੀ ਸਟਾਰਟਿੰਗ ਨਹੀਂ ਕੀਤੀ ਕਿਉਂਕਿ ਕਾਲਸ ਹੀ ਨਹੀਂ ਮਤਲਬ ਮੁੱਕ ਰਹੀਆਂ ਅੱਜ।
ਚਲੋ ਯਾਰ, ਇੱਕ ਹੋਇਆ ਥੋੜਾ ਬਹੁਤਾ ਹੋਇਆ ਤੇ ਕਾਲਸ ਮੇਰੇ ਹਿਸਾਬ ਨਾਲ ਤੁਸੀਂ ਸਵੇਰ ਦੀਆਂ
ਤੇ ਅੱਜ ਫੇਰ ਮਹੀਨੇ ਬਾਅਦ ਪੈਕਿੰਗ ਦਾ ਕੰਮ ਸ਼ੁਰੂ ਹੋਣ ਲੱਗਾ ਵਾ।
ਤੇ ਪਰ ਹਰ ਕੋਈ ਆਂਦਾ ਕਿ ਮਦਦ ਕਰਾਂਗੇ, ਕੋਈ ਨਹੀਂ ਕਰਦਾ।
10 ਤਰੀਕ ਦੀਆਂ ਤਿਆਰੀਆਂ ਸਟਾਰਟ ਹੋਣ ਲੱਗੀਆਂ ਨੇ, ਰਾਸ਼ਨ ਸਾਰਾ ਆ ਗਿਆ ਹੈ, ਜਿਵੇਂ ਕੱਲ੍ਹ ਦੇ ਵਲੌਗ 'ਚ ਤੁਸੀਂ ਵੇਖਿਆ ਹੀ ਆ।
ਇੱਕ ਦੋ ਜਣੇ ਮੇਰੇ ਸਾਹਮਣੇ ਆਏ ਜਿਹਨਾਂ ਨੇ ਸੇਵਾ ਤੇ ਬਕਾਇਦਾ ਉਹ ਵੀ ਇੱਕ ਹਫ਼ਤੇ ਬਾਅਦ ਆਪਣੀ ਵੀਡੀਓ ਪੂਰੀ ਬਣਾ ਕੇ ਕਿਹਨਾਂ ਕਿਹਨਾਂ ਨੂੰ ਮਦਦ ਕਰੀ, ਜਿਨ੍ਹਾਂ ਨੇ ਜਿਹੜੀਆਂ ਸੇਵਾਵਾਂ ਭੇਜੀਆਂ, ਉਹ ਸਾਰੀਆਂ ਸੇਵਾਵਾਂ ਆਪਾਂ ਕਰਾਂਗੇ ਕਰਨ ਵਾਲੇ, ਹਨਾ।
ਤੇ ਅੱਜ ਪੈਕਿੰਗ ਹੋਣੀ ਆ ਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ, ਦੱਸਦੇ ਆ ਤੁਹਾਨੂੰ ਅੱਜ ਸਾਰਾ ਦਿਨ ਕੀ ਚੱਲਦਾ।
ਤੇ ਮੈਨੂੰ ਆਪਣੇ ਆਪ ਦੇ ਵਿੱਚ ਵੀ ਆਉਂਦਾ ਵਾ ਕਿ ਜੇ ਵੀਡੀਓ ਕਰਕੇ ਕਿਸੇ ਦੀ ਸੇਵਾ ਹੁੰਦੀ ਆ ਤੇ ਮੇਰੇ ਲਈ ਉਹ ਖੁਸ਼ੀ ਵਾਲੀ ਗੱਲ ਬਹੁਤ ਜ਼ਿਆਦਾ ਹੋਏਗੀ ਕਿ ਜੇ ਵੀਡੀਓ ਦੇ ਉੱਤੋਂ ਕਿਸੇ ਦੀ ਮਦਦ ਹੁੰਦੀ ਹੈ ਤੇ।
ਨਹੀਂ, ਭਾਵੁਕ ਮੈਂ ਇਸ ਕਰਕੇ ਹੋਇਆ ਵੀ ਦੇਖੋ, ਜੇ ਸਾਡੇ ਬੰਦੇ ਕੋਈ ਧਰਮ ਬਦਲਦੇ ਆ ਤੇ ਵੀ ਚੀਕਦੇ ਆ ਸਾਡੇ ਸਰਦਾਰ ਵੀ ਇਹਨਾਂ ਨੇ ਧਰਮ ਬਦਲ ਲਿਆ।
ਹਾਂਜੀ। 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 ਹਾਂਜੀ।
ਹੁਣ ਇੱਕ ਪਰਿਵਾਰ ਬੈਠਾ ਬੇਹੱਤਾ,
ਹਾਂਜੀ।
ਉਹਦੀ ਕੋਈ ਮਦਦ ਕਰਨ ਨੂੰ ਤਿਆਰ ਨਹੀਂ ਹੋ ਰਿਹਾ।
ਹਾਂਜੀ।
ਉਹਦੇ ਕੋਲ ਰਹਿਣ ਦਾ ਬਸੇਰਾ ਕੋਈ ਨਹੀਂ ਹੈਗਾ।
ਹਾਂਜੀ। ਹਾਂਜੀ।
ਹਾਂਜੀ, ਉਹਨੂੰ ਕੋਈ ਮਦਦ ਦੇਣ ਨੂੰ ਤਿਆਰ ਨਹੀਂ ਹੈਗਾ।
ਹਾਂ।
ਇਹ ਕਿਸ ਬੇਸ ਤੇ ਆ ਕੇ ਲੋਕਾਂ ਦੇ ਰੋਹ ਪਾਉਂਦੇ ਆ, ਵੱਖਰਾ ਹੀ ਆ ਬਈ।
ਹਾਂ, ਸਹੀ ਗੱਲ ਆ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਇਹ ਵੇਖੋ ਜੀ, ਇਹ ਤੇ ਸਾਰੀਆਂ ਕਮੇਟੀਆਂ ਨੂੰ ਚਾਹੀਦਾ ਨਾ, ਲਾਗੇ ਬੰਨੇ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਚਾਹੀਦਾ ਵਾ।
ਲਓ ਸੰਗਤ ਜੀ, ਕੰਮ ਸ਼ੁਰੂ ਹੋ ਗਿਆ ਤੇ ਅੱਜ ਮੈਂ ਨਹੀਂ ਕਰਾਂਗੀ, ਅੱਜ ਸੰਗਤ ਹੀ ਕਰੇਗੀ ਕੰਮ, ਕਿਉਂਕਿ ਮੈਨੂੰ ਥੋੜਾ ਜਿਹਾ ਕੰਮ ਅੱਜ ਹੋਰ ਹੈ। ਲੋ ਸੰਗਤ ਜੀ, ਸਟਾਫ ਨੂੰ ਕੰਮ ਲਾ ਕੇ ਤੇ ਅਸੀਂ ਆ ਗਏ ਹਾਂ ਫੇਰ ਲੈਬ ਤੇ, ਤੇ ਵੇਖਦੇ ਹਾਂ ਸਰ ਫੋਨਾਂ ਤੋਂ ਫ੍ਰੀ ਹੋਏ ਆ ਕਿ ਨਹੀਂ। ਹੋਏ ਫ੍ਰੀ ਕਿ ਨਹੀਂ?
ਹਾਂ,
ਬੱਚਿਆਂ ਪਾਏ ਵੈਸੇ ਹੀ ਗੰਦਾ ਹਨਾ ਸੰਸਾਰ, ਦੁਨੀਆ ਤੇ ਕਿੱਦਾਂ ਦੇ ਲੋਕ ਨੇ ਬੇਤੱਸੀ ਨੇ।
ਸਹੀ ਗੱਲ ਹੈ ਜੀ, ਸਹੀ ਗੱਲ ਆ। ਬੜਾ ਬੜਾ ਔਖਾ ਭੈਣੇ, ਮੇਰੇ ਆਪਣੇ ਅੱਖਾਂ ਦੇ ਵਿੱਚ ਅੱਥਰੂ ਆ ਕਿ ਤੁਸੀਂ ਜਿਸ ਤਰ੍ਹਾਂ ਰੋਂਦੇ ਜੇ ਉਹਨਾਂ ਦੇ ਪਰਿਵਾਰ ਦੇ ਲਈ ਤੇ
ਮੇਰਾ ਤਾਂ ਮੈਂ ਤੇ ਸ਼ਾਇਦ ਉਹਦਾ ਘਰ ਭਰਦਾ ਮਾਰੇ ਕਿਰਪਾ ਨਾਲ ਤੇ ਮੈਂ ਕੋਈ ਚਾਹੀਦਾ, ਮੈਂ ਤਾਂ ਉਹਦੇ ਭਾਵੇਂ ਕੁਛ ਹੋ ਜਾਏ, ਮੇਰਾ ਜਿੱਦਾਂ ਮਰਜ਼ੀ, ਮੈਂ ਵੀਰ ਜੀ ਮੇਰਾ ਸਿਰ ਤੇ ਸਾਈਂ ਹੈਗਾ, ਮੈਂ ਆਪਣਾ ਮਾਰੇ ਕਿਰਪਾ ਮੇਰੇ ਬੱਚੇ ਕੁਛ।
ਜਾਂਦੀ ਆ ਉਹਦੀ ਘਰ ਵਾਲੀ ਛੱਡ ਕੇ ਉਸ ਬੱਚੇ ਨੂੰ ਚਲ ਗਈ, ਪੁੱਤ ਮਰ ਗਏ, ਕੋਈ ਰੱਬ ਨਾਲ ਕੋਈ ਗਿਲਾ ਨਹੀਂ,
ਕੋਈ ਗੱਲ ਨਹੀਂ, ਜੋ ਕਹਿੰਦਾ ਠੀਕ ਹੈ।
ਹਾਂ ਵੇਖੋ ਜੀ, ਬਾਪੂ ਜੀ ਆਂਦੇ ਕਿ ਮੈਂ ਆਖਿਆ ਕਿ ਛੱਤ ਚਲੀ ਗਈ, ਪੁੱਤ ਦੀਆਂ ਅੱਖਾਂ ਚਲੀ ਗਈਆਂ, ਦੋ ਪੁੱਤ ਨਹਿਰ ਦੇ ਵਿੱਚ ਡੁੱਬ ਕੇ ਮਰ ਗਏ, ਇੱਕ ਪੁੱਤ ਜਿਹੜਾ ਵਾ ਉਹ।
ਸਾਰੇ ਜਾਣੇ ਜਾ ਕੇ ਹਿੰਮਤ ਐਨਜੀਓ ਅੰਮ੍ਰਿਤਸਰ ਵਾਲੇ ਚੈਨਲ ਤੇ ਵੀਡੀਓ ਜ਼ਰੂਰ ਵੇਖਣ। ਅਸੀਂ ਸਟਾਫ ਦੇ ਨਾਲ ਵੀਡੀਓ ਵੇਖਦੇ ਪਏ ਹਾਂ ਤੇ ਸਟਾਫ ਵੀ ਭਾਵੁਕ ਹੋ ਗਿਆ। ਜ਼ਰੂਰ ਵੇਖਿਓ ਵੀਡੀਓ ਸਾਰੇ ਜਾਣੇ।
Waheguru ਕਾ ਵਾਹਿਗੁਰੂ ਵਾਹਿਗੁਰੂ।
ਲਓ ਜੀ, Himmat Singh ਦਾ ਖਿਡੌਣਾ ਟੁੱਟ ਗਿਆ ਏ ਤੇ Himmat Singh ਕਹਿੰਦੇ ਕਿ ਤੁਸੀਂ ਮਮਾ ਠੀਕ ਕਰੋ ਤੇ ਮੈਂ ਤੁਹਾਡੀ ਵੀਡੀਓ ਬਣਾਉਣਾ ਵਾ। ਮੈਨੂੰ ਆਰੇ ਲਾਇਆ। ਹੁਣ ਅਸੀਂ ਵਾਹ ਪੇਜ ਤੇ ਲਾ ਰਹੇ ਹਾਂ ਵੀ ਬਣ ਜੇ। ਵੇਖੋ ਹੁਣ ਕੀ ਬਣਦਾ। ਪਾਪਾ ਨੂੰ ਦਿਖਾਓ, ਪਾਪਾ ਨਾਲ ਗੱਲ ਕਰਾਓ।
ਅੱਜ ਅਸੀਂ ਘਰੇ ਆ, ਦਮਾਲਾ ਨਹੀਂ ਸਜਾਇਆ ਗਿਆ ਕਿਉਂਕਿ ਤੁਸੀਂ ਪਹਿਲਾਂ ਵੇਖ ਹੀ ਚੁੱਕੇ ਜੇ ਕਿ ਕਿੰਨੀਆਂ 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 ਕਾਲਾਂ ਆਈਆਂ। ਮੇਰੇ ਹਿਸਾਬ ਨਾਲ ਅੱਜ ਹੀ ਅੱਜ ਮੇਰੇ ਹਿਸਾਬ 500 ਆਈ ਨਹੀਂ, 500 ਪਲੱਸ ਕਾਲ ਆਈ ਆ।
500 ਪਲੱਸ ਹੀ ਹੋਈ।
ਮੇਰਾ ਫੋਨ ਦੋ ਵਾਰੀ ਚਾਰਜ ਕਰਨਾ ਪੈ ਗਿਆ ਤੇ 50-60 ਕਾਲਾਂ ਤੇ ਆਮ ਹੁੰਦੀਆਂ ਸੀ, 50, 60, 70 ਕਾਲਾਂ ਆਮ ਹੁੰਦੀਆਂ ਸੀ ਜਿਹੜੀਆਂ ਮੈਂ ਜਿਹਦੇ ਵਿੱਚੋਂ 20-30 ਕਾਲਾਂ ਜਿਹੜੀਆਂ ਮੈਂ ਅਵੋਇਡ ਕਰ ਦਈਦੀਆਂ, ਨਹੀਂ ਚੁੱਕੀਆਂ ਜਾਂਦੀਆਂ ਕਿਉਂਕਿ ਇਰੀਟੇਸ਼ਨ ਹੋ ਜਾਂਦਾ ਸੀ, ਇਰੀਟੇਟ ਹੋ ਜਾਂਦਾ। ਤੇ ਅੱਜ ਜਿੰਨੀਆਂ ਕਾਲਾਂ ਆਈਆਂ ਵਾ ਨਾ, ਮੈਂ ਇਰੀਟੇਟ ਵੀ ਬੜਾ ਹੋਇਆ ਪਰ ਖੁਸ਼ ਵੀ ਬੜਾ ਹੋਇਆ ਵਾਂ ਕਿ ਇੱਕ ਜਿਹੜੀ ਵੀਡੀਓ ਦੇ ਵਿੱਚ ਰਿਸਪੌਂਸ ਤੁਸੀਂ ਸਾਰੇ ਜਣਿਆਂ ਨੇ ਦਿੱਤਾ ਤੇ ਇੰਨਾ ਕੁ ਜ਼ਿਆਦਾ ਸਕੂਨ ਮਿਲਿਆ ਨਾ ਮੈਨੂੰ ਕਿ
ਅਸੀਂ ਇਦਾਂ ਹੀ ਤੇ ਸੇਵਾ ਕਰਨ ਦਾ ਮਜ਼ਾ ਆਉਂਦਾ,
ਮਜ਼ਾ ਆਉਂਦਾ ਹਨਾ। ਤੇ ਤੁਸੀਂ ਸਾਰੇ ਜਣੇ ਸਪੋਰਟ ਕਰਿਆ ਕਰੋ, ਸਾਰੇ ਹਿੰਮਤ ਐਨਜੀਓ ਨੂੰ ਖਾਸ ਕਰ ਸਪੋਰਟ ਦਿਆ ਕਰੋ ਤੇ ਹੌਸਲਾ ਦਿਆ ਕਰੋ ਤੇ ਸੇਵਾਵਾਂ ਜਿਹੜੀਆਂ ਨਿਰੰਤਰ ਜਾਰੀ ਰਹਿਣ, ਨਿਰੰਤਰ ਜਾਰੀ ਰਹਿਣ।
ਹੌਸਲਾ ਦਿਆ ਕਰੋ।
ਇਸੇ ਕਰਕੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਦੀ, ਤੁਸੀਂ ਸਿੱਧਾ ਸਿੱਧਾ ਬਣਾਉਣਾ ਜੀ, ਬਣਾਉਣ ਹੀ ਲੱਗੇ।
ਹਾਂ, ਲੱਗ ਜੀ ਇੰਨਾ ਹੀ ਬੜਾ, ਮੇਰਾ ਤੇ ਜ਼ੋਰ ਕਰਾਤਾ ਇਹਨੇ।
ਲਓ,
ਨਹੀਂ ਜੀ, ਹੁਣ ਮੈਂ ਬਣਾਉਂਦੀ ਆ, ਮੈਂ ਹੀ ਬਣਾਉਂਗੀ।
ਆਹ ਸਿੱਧਾ ਕਰ ਲਓ।
ਆ ਮੇਰਾ ਹੱਥ ਭੱਜ ਗਿਆ।
ਆਹ ਸਿੱਧਾ ਕਰੋਗੇ ਫੇਰ ਹੀ ਲੱਗੂਗਾ।
ਬਸ ਰਹਿ ਗਏ ਤਿੰਨ ਕੁ ਰਹਿ ਗਏ ਨਾ।
ਆਹ ਥੱਲੇ ਵਾਲਾ
ਮੇਰਾ ਹੱਥ ਭੱਜ ਗਿਆ।
ਪਹਿਲਾਂ ਆਹ ਲੱਗਣਾ।
ਕਾਪੀ ਚੁੱਕ ਲਾ ਕਹਿੰਦਾ। ਲਓ ਜੀ, ਹਮਨੇ ਰੈਡੀ ਕਰ ਦਿਆ ਹੈ। ਵਾਹਿਗੁਰੂ ਜੀ। ਹਾਂਜੀ।
ਲਓ ਜੀ, ਇੱਥੇ ਕਰਦੇ ਹਾਂ ਆਪਾਂ ਵੀਡੀਓ the and.
Number ਲੈ ਲਓ,
ਫਿਰ ਆਪਾਂ ਤੁਹਾਨੂੰ ਅੱਜ ਰਾਤ 8 ਵਜੇ ਲਾਈਵ ਤੇ ਮਿਲਾਂਗੇ, ਨਾਲੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਨੰਬਰ ਲਿਖ ਲਓ,
ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ Himmat Aujla Vlogs ਦੇ ਨਾਲ।
959208
ਹਿੰਮਤ ਐਨਜੀਓ ਅੰਮ੍ਰਿਤਸਰ ਨੂੰ ਵੀ
ਹਿੰਮਤ ਐਨਜੀਓ ਅੰਮ੍ਰਿਤਸਰ ਇੰਸਟਾ ਤੇ ਐਂਡ YouTube ਤੇ ਵੀ ਤੁਸੀਂ ਸਬਸਕ੍ਰਾਈਬ ਐਂਡ ਫੋਲੋ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਲੋਕਾਂ ਦੀਆਂ ਵੱਧ ਤੋਂ ਵੱਧ ਸੇਵਾਵਾਂ ਹੋ ਸਕਣ।
5645। ਹਾਂ, ਇਹਨਾਂ ਕੱਪੜੇ ਕੁੱਪੜੇ ਲੈ ਜਾਓ।
ਧੰਨਵਾਦ ਜੀ।
ਧੰਨਵਾਦ।
ਮਿਲਦੇ ਹਾਂ ਜੀ, ਵੀਡੀਓਜ਼ ਦੇ ਨਾਲ ਜੁੜੇ ਰਹੋ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਬਾਏ ਜੀ, ਧੰਨਵਾਦ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।